ਆਪਣਾ ਬਲਜੀਤ ਸਿੰਘ ਆ ਜੀ ਕੱਲ ਘਟਨਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੀ ਤੇ तकरीबन ਆਪਾਂ 7:10 ਵਜੇ ਤੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ 10:00 ਵਜੇ 25-26 ਮਿੰਟ ਦੇ ਬਾਹਰ ਨਾਲ ਆਵਾਜ਼ ਆਈਆਂ ਗਾਣਾ ਆਪਣੀ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਫ ਸੀ ਉਹ ਆਪਣੇ ਚਿੰਗਾ ਚੁਗਾ ਮਾਰਦੇ ਪਏ ਦੋਸਤੋ ਬਾਅਦ ਅਹੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗੋਚ ਕੀਤੀ ਚਾਰ ਤੋਂ ਪੰਜ ਫਾਇਰ ਕਿਤੇ ਉਹਨਾਂ ਨੇ ਇੱਥੇ ਜਿਹੜੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਅ ਸ 10 25 26 ਤੋਂ ਲੈ ਕੇ 10 ਵਜੇ 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਗੱਲ ਜੀ ਹਾਂ ਜੀ ਸ਼ਹਿਰ ਦੇ ਸੀਸੀਟੀਵੀ ਦੇਖਣ ਦੇ ਹੁਣ ਮਿਲਿਆ ਮ ਲੱਗਾ ਪਤਾ ਉੱਚੇ ਪਿੰਨ ਵਾਲੀ ਆਪਣੇ ਕਾਰ ਖਰ ਪਿੰਨ ਵਾਲੇ ਸਾਈਟ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਤੇਰੇ ਕਲੀਅਰ ਹੋ ਜੀ ਕੌਣ ਕੌਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਹੇ ਨਾ ਇਹਦੀ ਕੋਈ ਗੁੜੀ ਹੈ ਨੀ ਕਿ ਜਿਹੜੇ ਘਰਾਂ ਨੂੰ ਤੁਰਪਣ ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੇ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ ਬਾਕੀ ਜੋ ਮਾਲਕ ਦੇ ਹੱਥ ਜਿੱਦਾਂ ਚਲੋ ਆਪਣੇ ਆਪਣੇ ਜੁੰਦੇ ਵਸਦੇ ਨੇ ਆਪਣੇ ਗੁਰਦਸਾਹ ਤੋਂ ਆਏ ਤੇ ਬਾਹਰ ਬੱਚੇ ਨਾਲ ਦੇ ਦਿਆ ਸੀ ਰੋਂਡ ਇਹ ਤੋਂ ਮੈਂ ਇੱਥੇ ਵੇਲੇ ਚ ਫੜਿਆ ਸੀ ਤੇ ਹਜੇ ਤਕਰੀਬਨ 2 ਮਿੰਟ ਦਾ ਇਹ ਹੋਇਆ ਹੈ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋਂ ਹੋਇਆ ਕੰਮ ਬਾਹਰ ਫਾਇਰ ਕਰਨੇ ਉਠਾ ਥਾ ساری ਵਾਜਾਂ ਨਾ ਪੀ ਹਾਂਜੀ ਚਾਰ ਤੋਂ ਪੰਜ ਫਾਇਰ ਹੋਇਆ ਜਿਹਦੇ ਵਿੱਚ ਦੋ ਕੋਲ ਬਰਬੰਦ ਹੋ ਗਏ ਨੇ ਹਾਂਜੀ ਸੁਣਨ ਕਰਦਾ ਸੋਚੀ ਜੀ 100 ਬੜਾ ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੀ ਐਸਐਸਓ ਸਾਹਿਬ ਪਹੁੰਚੇ ਆਪਣੇ ਡੀਬੀ ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮ ਆਪਣੇ ਸੀਐਸਟਾਫ ਦੀ ਟੀਮ ਵੀ ਪਹੁੰਚ ਗਈ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਿਵਾਰ ਨਾਲ ਜਾਣਾ ਜੀ ਹਨਾ ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ ਕਾਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿਹਦੇ ਘਰੋਂ ਦੂਰ ਪਣ ਕੇ ਕਿਰ ਨੂੰ ਆ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ ਦੇ ਜਾ ਕੇ ਹਾਕਮ ਕਰਨੇ ਚਲੋ ਜਿਹੜੀ ਕੋ ਗੁਰੰਜਾ ਸਾਹਿਬ ਬਾਹਰ ਕੱਢ ਲਏ ਫੋਨ ਕਰ ਲਏ ਹੈ ਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹ ਵਿੱਚ ਕੀ ਦੋਸ਼ ਹੈ ਇਹਦੇ ਪਰਿਵਾਰ ਦੇ ਵਿੱਚ ਗੱਲ ਗੱਲ ਦੇ ਘਰ ਨੂੰ ਆ ਨੂੰ ਆ ਚਲੋ ਕੋਈ ਨਹੀਂ ਬਾਕੀ ਮੰਗਿਆ ਹੀ ਹੈ ਕਿ ਇਹਨਾਂ ਤੇ ਕਾਰਵਾਈ ਚਾਹੀਦੀ ਹੈ ਸਖਤੋ ਸਖਤ ਕਾਰਵਾਈ ਜਿਹੜੇ ਵੀ ਹੈ ਟਰੇਸ ਕਰਕੇ ਫਰੋ ਲੱਭ ਕੇ ਫੜਨੇ ਚਾਹੀਦੇ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌਣ ਹੈ ਵੀ ਛੇ ਦੇ ਹੱਥੇ ਕਿਹੜੇ ਮੁੰਡੇ ਆ ਇਹ ਜੀ ਚੀਜ਼ ਸਿੰਘ ਪਿੰਡ ਬਾਸ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਚੇਤ ਸਿੰਘ ਜੀ ਦਾ ਪ੍ਰੋਗਰਾਮ ਹੀ ਕੀਰਤਨ ਚੱਲ ਰਿਹਾ ਸੀ ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀ ਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਹੈ ਫਿਰ ਫਾਇਰ ਹੋ ਗਿਆ ਜਲਦੀ ਆਓ ਤੇ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ ਤੇ ਦੱਸਾਂਗਾ ਜਿਨ੍ਹਾਂ ਨੇ ਦੇਖਿਆ ਉਹ 10 ਢੇ ਦੇ ਹੀ ਤੇ ਤਿੰਨ ਲੜਕੇ ਸੀ ਦੋਆਂ ਦੇ ਮੂੰਹ ਵੱਜੇ ਦੇ ਇੱਕ ਦਾ ਮੂੰਹ ਖੁੱਲਾ ਸੀ ਤੇ ਉਹ ਇੰਨੇ ਚੰਚੇ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਹੋਰ ਆਪਣਾ ਨਿਕਲ ਗਏ ਅਧਰੋ ਉਹਨਾਂ ਨੇ ਤਕਰੀਬਨ 4 ਤੋਂ 5 ਰੌਂਡ ਜਿਹੜੇ ਫਾਇਰ ਕੀਤੇ ਨੇ ਦੋ 라ਉਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਲਸ ਟਾਈਮ ਤੇ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸ ਦੇ ਉੱਤੇ ਟੱਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਹਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾਲ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾਲ ਤੇ ਜੋ ਵੀ ਬੰਦੀ ਸਾਡੇ ਲੋ ਇਹ ਮੰਗਾ ਕਿ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਮੰਦੀ ਕਾਰਵਾਈ ਆ ਤਾਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਇਹ ਬਿਲਕੁਲ ਪੀਪੀਤਨਾ ਰਹਿ ਸਕੇ